ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਬਿਗਲ ਵੱਜਦਾ ਹੋਇਆ ਨਜ਼ਰ ਆ ਰਿਹਾ ਹੈ।
ਅੱਜ ਤੁਹਾਨੂੰ ਡਰ ਸਤਾ ਰਿਹਾ ਕਿ ਸਰਕਾਰ ਹੋਰ ਹੈ, Bhagwant Mann ਦੀ ਸਰਕਾਰ ਹੈ ਤੇ ਮਾਹੌਲ ਵੀ ਉਹੋ ਜਿਹਾ ਨਹੀਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਪੰਥਕ ਆਉਂਦੇ ਐ ਉਹ ਇਹ ਕਹਿ ਚੁੱਕੇ ਨੇ ਵੱਧ ਤੋਂ ਵੱਧ ਵੋਟਾਂ ਬਣਾਓ, ਵੱਧ ਤੋਂ ਵੱਧ ਐਕਟੀ ਉਹ ਤੁਹਾਡੇ ਨਾਲ ਮਿੜਕਣਗੇ। ਉਦੋਂ ਸਰਕਾਰ ਵੀ ਤੁਹਾਡੀ ਸੀ 11 ਚ, ਹੁਣ ਸਰਕਾਰ ਤੁਹਾਡੀ ਨਹੀਂ ਤੇ ਸਰਕਾਰੀ ਤੰਤਰ ਤੁਹਾਡੇ ਹੱਕ 'ਚ ਉਸ ਤਰੀਕੇ ਨਾਲ ਨਹੀਂ ਭੁਗਤਣਾ। ਅਸੀਂ ਕਹਿੰਦੇ ਹਾਂ ਕਿ ਨਿਰਪੱਖਤਾ ਨਾਲ ਹੋਵੇ, ਜਿਹੜਾ ਜਿੱਤ ਜੇ ਜਿੱਤ ਜੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਬਿਗਲ ਵੱਜਦਾ ਹੋਇਆ ਨਜ਼ਰ ਆ ਰਿਹਾ ਹੈ। ਵੋਟਾਂ ਬਣਾਉਣ ਦਾ ਸਿਲਸਿਲਾ ਜਾਰੀ ਹੈ, ਪਰ ਲੰਮੇ ਸਮੇਂ ਤੋਂ ਵੋਟਾਂ ਬਣਾਈਆਂ ਜਾ ਰਹੀਆਂ ਨੇ, ਵੋਟਾਂ ਘੱਟ ਵੀ ਬਣ ਰਹੀਆਂ ਨੇ, ਇਹ ਵੀ ਸਵਾਲ ਹੈ। ਪਰ ਜਿਹੜੇ ਇਸ ਕਮਿਸ਼ਨ ਦੇ ਨਾਲ ਸੰਬੰਧਿਤ ਨੇ ਉਹ ਸਰਵਾਲ ਸਾਹਿਬ ਕਹਿੰਦੇ ਨੇ ਜੀ, ਸਾਰੋਂ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀਆਂ ਵੋਟਾਂ ਨੇ ਇਹ ਘੱਟ ਬਣ ਰਹੀਆਂ ਨੇ ਕਿਉਂਕਿ ਲੋਕ ਵਿਦੇਸ਼ਾਂ ਦੇ ਵਿੱਚ ਵੀ ਚਲੇ ਗਏ ਨੇ। ਦੂਜੇ ਪਾਸੇ ਗਲਤ ਵੋਟਾਂ ਬਣਨ ਦੇ ਮੁੱਦੇ ਦੇ ਉੱਤੇ ਵੀ ਬੋਲੇ ਨੇ ਤੇ ਕਹਿੰਦੇ ਜੀ ਆਉਣ ਵਾਲੇ ਦਸੰਬਰ ਜਨਵਰੀ ਦੇ ਵਿੱਚ ਵੋਟਾਂ ਸੰਭਾਵਿਤ ਨੇ, ਯਾਨੀ ਕਿ SGPC ਦੀਆਂ ਚੋਣਾਂ ਸੰਭਾਵਿਤ ਨੇ।
ਦੇਖੋ, ਜਿਹੜੇ ਐਸਐਸ ਸਾਰੋਂ, ਸਰਦਾਰ ਸੁਰਿੰਦਰ ਸਿੰਘ ਸਾਰੋਂ,
ਹੂੰ
ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਚੀਫ ਜਸਟਿਸ ਦੇ ਤੌਰ ਤੇ ਰਿਟਾਇਰ ਹੋਏ ਨੇ, ਮੁੱਖ ਜੱਜ ਰਿਟਾਇਰ ਹੋਏ ਨੇ।
ਹੂੰ ਜੀ
ਉਦੋਂ ਬਾਅਦ ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਗੁਰਦੁਆਰਾ ਕਮਿਸ਼ਨ ਦਾ ਚੇਅਰਮੈਨ ਲਾਤਾ ਸੀ।
ਹੂੰ
ਪਹਿਲਾਂ ਤਾਂ ਉਹ ਸੀ ਕੁਛ ਨਹੀਂ, ਮੇਰਾ ਤਾਂ ਖਿਆਲ ਕਈ ਮਹੀਨਿਆਂ ਤੋਂ ਉੱਥੇ ਕਮਰਿਆਂ ਦੀ ਮਿੱਟੀ ਵੀ ਨਹੀਂ ਝਾੜੀ ਸੀ ਕਿਸੇ ਨੇ। ਬਾਅਦ ਦੇ ਵਿੱਚ ਇਹਨਾਂ ਨੂੰ ਸਟਾਫ ਮਿਲਿਆ, ਕੰਮ ਸ਼ੁਰੂ ਕੀਤਾ।
ਹੂੰ
ਪਿਛਲੇ ਸਾਲ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਾਰੇ ਚੱਲਿਆ, 5 ਵਾਰ ਤਰੀਕਾਂ ਅੱਗੇ ਪੈ ਗਈਆਂ, ਹੁਣ 16 ਸਤੰਬਰ ਤੱਕ ਹੈ। ਇਉਂ ਲੱਗਦਾ ਕਿ 16 ਸਤੰਬਰ ਨੂੰ ਆਖਰੀ ਤਰੀਕ ਹੈ। ਇੱਕ ਨਵਾਂ ਕੰਮ ਵੀ ਸ਼ੁਰੂ ਹੋ ਗਿਆ, ਸਰਕਾਰ ਨੇ ਉਹਦੇ 'ਚ ਸਹਿਯੋਗ ਦਿੱਤਾ ਹੋਣਾ। ਹੁਣ ਘਰ ਘਰ ਜਾ ਕੇ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ।
ਹੂੰ
ਮੈਨੂੰ ਯਾਦ ਆ 5-6 ਦਿਨ ਪਹਿਲਾਂ ਉਹ ਟੀਮ ਮੈਂਬਰ ਘਰ ਆਏ ਤੇ ਕਹਿਣ ਲੱਗੇ ਜੀ ਵੋਟਾਂ ਬਣਵਾਓ ਤੁਸੀਂ ਆਪਦੀਆਂ ਸ਼੍ਰੋਮਣੀ ਕਮੇਟੀ ਦੀਆਂ। ਇਹਦੇ ਵਿੱਚ ਉਸ ਤੋਂ ਬਾਅਦ ਸੂਚੀਆਂ ਬਣਨੀਆਂ ਨੇ ਤੇ ਸੂਚੀਆਂ ਵੀ ਫੋਟੋ ਵਾਲੀਆਂ ਬਣਨੀਆਂ ਨੇ, ਇਸ ਕਰਕੇ ਤਾਂ ਕਿ ਕੋਈ ਗਲਤ ਵਰਤੋਂ ਨਾ ਹੋ ਸਕੇ। ਔਰ ਪਤਾ ਕਿ ਸਾਬਤ ਸੂਰਤ ਸਿੱਖ ਬਣਾਉਂਦੇ ਨੇ। ਪਹਿਲਾਂ ਤਾਂ 28 ਲੱਖ ਤੇ ਹੀ ਖੜ ਗਿਆ ਸੀ ਅੰਕੜਾ, ਜਿਹੜਾ ਲੇਟੈਸਟ ਅੰਕੜਾ ਜਾਰੀ ਹੋਇਆ ਉਹ ਕਹਿੰਦੇ ਜੀ 32 ਲੱਖ ਟੱਪ ਗਿਆ। ਇਹਦਾ ਮਤਲਬ ਇਹ ਅਜੇ ਲਗਭਗ 1.5 ਮਹੀਨਾ ਪਿਆ ਹੈ। ਹੁਣ ਜਿਵੇਂ ਘਰ ਘਰ ਜਾ ਕੇ ਬਣਾਈਆਂ ਜਾ ਰਹੀਆਂ ਨੇ, ਇਹਦਾ ਮਤਲਬ ਇਹ ਹੈ ਇਹ ਵੋਟਾਂ 32 ਲੱਖ ਤੋਂ 35 ਜਾਂ 40 ਹੋ ਸਕਦਾ ਹੈ। 2011 ਚ ਜਦੋਂ ਵੋਟਾਂ ਪਈਆਂ ਸੀ ਤਾਂ 54 ਲੱਖ ਦੇ ਕਰੀਬ ਸੀ, 54 55 ਦੇ ਵਿੱਚ।
ਹੂੰ
ਹੁਣ ਇਹ 28 ਤੇ ਆ ਗਈਆਂ, ਇਹਦਾ ਕਾਰਨ ਕੀ ਹੈ? ਉਸ ਵੇਲੇ ਜਿਹੜੀਆਂ ਵੋਟਾਂ ਪਈਆਂ ਸੀ, ਜਿਹੜੀਆਂ ਧਾਮੀ ਸਾਹਿਬ ਅੱਜ ਚਿੰਤਾ ਕਰਦੇ ਆ, ਜੇ ਉਹਨਾਂ ਨੂੰ ਲੱਗਦਾ ਹੈ ਇਹ ਵੋਟਾਂ ਗਲਤ ਬਣ ਰਹੀਆਂ ਨੇ, ਉਹ ਗੁਰਦੁਆਰਾ ਕਮਿਸ਼ਨ ਨੂੰ ਜਾ ਕੇ ਮੈਮੋਰੰਡਮ ਦੇਣ, ਉਹ ਪੜਤਾਲ ਕਰ ਲੈਣ। ਹੁਣ ਤਾਂ ਫੋਟੋਆਂ ਵੀ ਨਾਲ ਲੱਗਣਗੀਆਂ। ਪਰ ਧਾਮੀ ਸਾਹਿਬ, ਤੁਹਾਡੇ ਚੋਂ ਕੋਈ ਉਦੋਂ ਨਹੀਂ ਬੋਲਿਆ ਜਦੋਂ 2011 ਦੇ ਵਿੱਚ ਬੂਥਾਂ ਦੇ
ਹੂੰ
ਜਿਹੜੇ ਪਤਿਤ ਸੀ ਉਹ ਵੋਟਾਂ ਪਾ ਰਹੇ ਆ। ਇੱਕ ਤਾਂ ਬੱਚੇ ਬਾਹਰ ਚਲੇ ਗਏ, ਠੀਕ ਹੈ, ਇਹ ਗੱਲ ਮੰਨ ਲਓ, ਪਰ ਇਹ ਗੱਲ ਕਬੂਲੋ ਕਿ ਪਤਿਤਪਣਾ ਵੱਧ ਗਿਆ,
ਹੂੰ
ਬੱਚੇ ਸਾਬਤ ਸੂਰਤ ਸਿੱਖ ਰਹੇ ਨਹੀਂ। ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ ਕਿ ਈਸਾਈ ਭਾਈਚਾਰਾ ਸਾਡੇ ਵਿੱਚ ਬਹੁਤ ਸੰਨ੍ਹ ਮਾਰ ਰਿਹਾ ਹੈ। ਜੇ ਤੁਸੀਂ ਤਾਂ ਇੱਕ ਟੱਬਰ ਦੀ ਸਿਆਸਤ ਕਰਨੀ ਹੈ ਤੇ ਦੂਜਾ ਸਹੂਲਤਾਂ ਦੇ ਕੇ ਲੈ ਕੇ ਜਾਂਦਾ, ਤੁਹਾਨੂੰ ਕਿਹਨੇ ਰੋਕਿਆ? ਤੁਹਾਡੀ ਤਾਂ ਗੋਲਕਾਂ ਦੀ ਕਮਾਈ 90 ਲੱਖ ਦੇ ਇਸ਼ਤਿਹਾਰਾਂ ਤੇ ਜਾਂਦੀ ਹੈ। ਭਾਈ ਰਣਜੀਤ ਸਿੰਘ ਤੁਹਾਡੇ ਤੇ ਦੋਸ਼ ਲਾਉਂਦੇ ਨੇ ਕਿ 12-14 ਕਰੋੜ 2019 ਦੇ ਵਿੱਚ ਉਹ ਟੈਂਟ ਤੇ ਲਾਤਾ, ਤੰਬੂ ਤੇ ਲਾਤਾ, ਤੇ ਹੋਰ ਤਮਾਮ ਦੋਸ਼ ਲੱਗਦੇ ਨੇ ਜਿਨ੍ਹਾਂ ਦਾ ਕਦੇ ਸਪਸ਼ਟੀਕਰਨ ਤੁਸੀਂ ਦਿੱਤਾ ਨਹੀਂ। ਗਲਤ ਵੋਟਾਂ ਬਣਦੀਆਂ ਨੇ, ਤੁਹਾਡਾ ਰੋਕਣਾ ਫਰਜ਼ ਹੈ, ਜਾਣਾ ਉੱਥੇ। ਅਸੀਂ ਇਸ ਗੱਲ ਦੇ ਬਿਲਕੁਲ ਉਲਟ ਹੈ ਕਿ ਗੈਰ ਸਿੱਖ ਕੋਈ ਵੋਟ ਬਣਾ ਜਾਵੇ, ਪਰ ਜਿਹੜੇ ਵੱਡੇ ਹਲਕਿਆਂ ਦੇ ਵਿੱਚ 2011 'ਚ ਵੋਟਾਂ ਪਈਆਂ ਸੀ, ਉਹਦੀ ਤੁਸੀਂ ਪੜਤਾਲ ਅਜੇ ਤੱਕ ਕਿਉਂ ਨਾ ਕਰਵਾਈ? ਅਜੇ ਗੁਰਦੁਆਰਾ ਕਮਿਸ਼ਨ ਦੀਆਂ ਸਾਈਟਾਂ ਚੱਕ ਕੇ ਦੇਖ ਲਓ, ਉਹ ਲਾਈਨਾਂ ਦੇ ਵਿੱਚ ਉਹ ਲੋਕ ਖੜ੍ਹੇ ਆ ਜਿਹੜੇ ਰੋਡੇ ਘੋਡੇ ਨੇ। ਉਦੋਂ ਤੁਹਾਡੇ ਮੈਂਬਰਾਂ ਦੇ ਹੱਕ 'ਚ ਭੁਗਤ ਗਏ। ਇੱਕ ਪਰਿਵਾਰ ਜਿਹਦੇ ਤੇ ਕਥਿਤ ਦੋਸ਼ ਲੱਗਦਾ ਕਿ ਉਹ ਸਾਰਾ ਕਬਜ਼ਾ ਕਰੀ ਬੈਠਾ, ਉਹਨਾਂ ਦੇ ਹੱਕ 'ਚ ਭੁਗਤ ਗਏ। ਉਦੋਂ ਤੁਸੀਂ ਚੁੱਪ ਰਹੇ ਕਿਉਂਕਿ ਤੁਹਾਡੇ ਨਾਲ ਦੇ ਸਾਥੀ ਬਣੇ ਸਨ। ਅੱਜ ਤੁਹਾਨੂੰ ਡਰ ਸਤਾ ਰਿਹਾ ਕਿ ਸਰਕਾਰ ਹੋਰ ਹੈ, Bhagwant Mann ਦੀ ਸਰਕਾਰ ਹੈ, ਤੇ ਮਾਹੌਲ ਵੀ ਉਹੋ ਜਿਹਾ ਨਹੀਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਪੰਥਕ ਆਉਂਦੇ ਆ ਉਹ ਇਹ ਕਹਿ ਚੁੱਕੇ ਨੇ ਵੱਧ ਤੋਂ ਵੱਧ ਵੋਟਾਂ ਬਣਾਓ, ਵੱਧ ਤੋਂ ਵੱਧ, ਤਾਂ ਕਿ ਐਤਕੀਂ ਉਹ ਤੁਹਾਡੇ ਨਾਲ ਮਿੜਕਣਗੇ। ਉਦੋਂ ਸਰਕਾਰ ਵੀ ਤੁਹਾਡੀ ਸੀ 11 'ਚ, ਹੁਣ ਸਰਕਾਰ ਤੁਹਾਡੀ ਨਹੀਂ ਤੇ ਸਰਕਾਰੀ ਤੰਤਰ ਤੁਹਾਡੇ ਹੱਕ 'ਚ ਉਸ ਤਰੀਕੇ ਨਾਲ ਨਹੀਂ ਭੁਗਤਣਾ। ਅਸੀਂ ਕਹਿੰਦੇ ਹਾਂ ਕਿ ਨਿਰਪੱਖਤਾ ਨਾਲ ਹੋਵੇ, ਜਿਹੜਾ ਜਿੱਤ ਜੇ ਜਿੱਤ ਜੇ, ਭਾਵੇਂ ਤੁਸੀਂ ਹੀ ਜਿੱਤ ਜਾਓ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।